ਸਿਹਤ ਸੰਬੰਧੀ ਹਰ ਤਰ੍ਹਾਂ ਦੀ ਜਾਣਕਾਰੀ ਲੈਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਦੋਸਤੋ, ਤੁਹਾਡੀਆਂ ਹੱਡੀਆਂ ਜਾਂ ਫਿਰ ਜੋੜਾਂ ਗੋਡਿਆਂ ਵਿੱਚੋਂ ਕੱਟ-ਕੱਟ ਦੀ ਆਵਾਜ਼ ਆਉਂਦੀ ਹੈ ਜਾਂ ਫਿਰ ਪਟਾਕੇ ਨਿਕਲਦੇ ਹਨ, ਤਾਂ ਇਹਨਾਂ ਚੀਜ਼ਾਂ ਨੂੰ ਅੱਜ ਤੋਂ ਹੀ ਖਾਣਾ ਸ਼ੁਰੂ ਕਰੋ ਤਾਂ ਕਿ ਇਸ ਸਮੱਸਿਆ ਨੂੰ ਪੂਰੀ ਤਰ੍ਹਾਂ ਸਰੀਰ ਅੰਦਰੋਂ ਦੂਰ ਕੀਤਾ ਜਾ ਸਕੇ। ਜ਼ਿਆਦਾਤਰ ਇਹ ਦੇਖਿਆ ਜਾਂਦਾ ਹੈ ਕਿ ਹੱਡੀਆਂ ਵਿੱਚੋਂ, ਗੋਡਿਆਂ ਵਿੱਚੋਂ ਜਾਂ ਸਰੀਰ ਦੇ ਹੋਰ ਜੋੜਾਂ ਵਿੱਚੋਂ ਕੱਟ-ਕੱਟ ਦੀ ਆਵਾਜ਼ ਆਉਂਦੀ ਹੈ। ਬੈਠਣ, ਉੱਠਣ, ਚੱਲਣ ਸਮੇਂ ਤਕਲੀਫ ਹੁੰਦੀ ਹੈ। ਬੈਠਦੇ ਹਾਂ, ਚੱਲਦੇ ਹਾਂ, ਉੱਠਦੇ ਹਾਂ ਤਾਂ ਆਵਾਜ਼ ਆਉਂਦੀ ਹੈ। ਇਸ ਨੂੰ ਮੈਡੀਕਲ ਭਾਸ਼ਾ ਵਿੱਚ ਕ੍ਰੈਪੀਟਸ ਕਹਿੰਦੇ ਹਨ। ਇਹ ਸਮੱਸਿਆ ਹੁੰਦੀ ਕਿਉਂ ਹੈ? ਜੋੜਾਂ ਵਿੱਚੋਂ ਆਵਾਜ਼ ਕਿਉਂ ਆਉਣ ਲੱਗਦੀ ਹੈ? ਸਾਡੇ ਸਰੀਰ ਦੇ ਜੋੜਾਂ ਅੰਦਰ ਲੁਬਰੀਕੇਟ ਨਾਮ ਦਾ ਇੱਕ ਚਿਕਨਾ ਗਾੜ੍ਹਾ ਤਰਲ ਪਦਾਰਥ ਹੁੰਦਾ ਹੈ। ਉਸ ਤਰਲ ਪਦਾਰਥ ਅੰਦਰ ਹਵਾ ਭਰ ਜਾਂਦੀ ਹੈ ਤੇ ਬੁਲਬੁਲੇ ਬਣਨ ਲੱਗਦੇ ਹਨ। ਜਦੋਂ ਇਹ ਬੁਲਬੁਲੇ ਫੁੱਟਦੇ ਹਨ ਤਾਂ ਸਾਡੇ ਜੋੜਾਂ ਵਿੱਚੋਂ ਆਵਾਜ਼ ਆਉਂਦੀ ਹੈ, ਜੋ ਕਿ ਸਾਡੇ ਸਰੀਰ ਲਈ ਸਹੀ ਨਹੀਂ ਹੁੰਦੀ। ਸਾਡੀਆਂ ਦੱਸੀਆਂ ਤਿੰਨ ਚੀਜ਼ਾਂ ਨੂੰ ਆਪਣੇ ਭੋਜਨ ਵਿੱਚ ਜੇਕਰ ਤੁਸੀਂ ਸ਼ਾਮਿਲ ਕਰਦੇ ਹੋ ਤਾਂ ਇਹ ਆਵਾਜ਼ ਆਉਣੀ ਬੰਦ ਹੋ ਜਾਂਦੀ ਹੈ। ਜੇਕਰ ਲਗਾਤਾਰ ਜੋੜਾਂ ਅੰਦਰੋਂ ਆਵਾਜ਼ ਆਉਂਦੀ ਰਹੇਗੀ, ਜੋੜਾਂ ਅੰਦਰ ਹਵਾ ਭਰਦੀ ਰਹੇਗੀ, ਤਾਂ ਜੋੜਾਂ ਅੰਦਰ ਅਥਰਾਈਟਿਸ ਦਾ ਖਤਰਾ ਪੈਦਾ ਹੋ ਜਾਵੇਗਾ। ਹੁਣ ਤੁਹਾਨੂੰ ਦੱਸਦੇ ਹਾਂ ਇਹਨਾਂ ਚੀਜ਼ਾਂ ਬਾਰੇ ਜਿਨ੍ਹਾਂ ਨੂੰ ਖਾ ਕੇ ਤੁਸੀਂ ਜੋੜਾਂ ਵਿੱਚੋਂ ਆਉਣ ਵਾਲੀ ਆਵਾਜ਼ ਨੂੰ ਬੜੀ ਹੀ ਆਸਾਨੀ ਨਾਲ ਬੰਦ ਕਰ ਸਕਦੇ ਹੋ। ਮੇਥੀ ਦਾਣੇ ਦਾ ਸੇਵਨ। ਜਿਨ੍ਹਾਂ ਲੋਕਾਂ ਦੇ ਗੋਡਿਆਂ ਵਿੱਚੋਂ ਆਵਾਜ਼ ਆਉਂਦੀ ਹੈ, ਉਹਨਾਂ ਲੋਕਾਂ ਨੂੰ ਰੋਜ਼ਾਨਾ ਮੇਥੀ ਦਾਣਾ ਜ਼ਰੂਰ ਖਾਣਾ ਚਾਹੀਦਾ ਹੈ। ਮੇਥੀ ਦੇ ਦਾਣਿਆਂ ਅੰਦਰ ਐਂਟੀ ਇਨਫਲੇਮੇਟਰੀ ਗੁਣ ਹੁੰਦੇ ਹਨ। ਮੇਥੀ ਜ਼ਰੂਰੀ ਐਂਟੀਆਕਸੀਡੈਂਟ ਨਾਲ ਭਰਪੂਰ ਹੁੰਦੀ ਹੈ। ਐਂਟੀ ਇਨਫਲੇਮੇਟਰੀ ਗੁਣਾਂ ਦੇ ਕਾਰਨ ਮੇਥੀ ਜੋੜਾਂ ਦੇ ਦਰਦ ਅਤੇ ਸੋਜ ਨੂੰ ਦੂਰ ਕਰਦੀ ਹੈ। ਰਾਤ ਨੂੰ ਥੋੜੇ ਜਿਹੇ ਮੇਥੀ ਦਾਣੇ ਇੱਕ ਗਿਲਾਸ ਪਾਣੀ ਅੰਦਰ ਭਿਓ ਕੇ ਸਾਰੀ ਰਾਤ ਲਈ ਛੱਡ ਦਿਓ। ਸਵੇਰ ਦੇ ਸਮੇਂ ਇਸ ਪਾਣੀ ਨੂੰ ਛਾਣ ਕੇ ਮੇਥੀ ਦਾਣਾ ਚਬਾ ਚਬਾ ਕੇ ਖਾ ਜਾਓ ਅਤੇ ਉੱਪਰੋਂ ਇਸ ਪਾਣੀ ਨੂੰ ਪੀ ਜਾਓ। ਜੋੜਾਂ ਸੰਬੰਧੀ ਹਰ ਬਿਮਾਰੀ ਕੁਝ ਹੀ ਦਿਨਾਂ ਵਿੱਚ ਠੀਕ ਹੋ ਜਾਵੇਗੀ। ਜੋੜਾਂ ਦਾ ਦਰਦ, ਸੋਜ, ਆਵਾਜ਼ ਆਉਣੀ, ਇਹ ਸਭ ਸਮੱਸਿਆਵਾਂ ਬਿਲਕੁਲ ਖਤਮ ਹੋ ਜਾਣਗੀਆਂ। ਦੂਸਰੀ ਚੀਜ਼ ਜੋ ਤੁਸੀਂ ਖਾਣੀ ਹੈ ਉਹ ਹੈ ਦੋਸਤੋ ਭੁੰਨੇ ਹੋਏ ਛੋਲੇ ਅਤੇ ਗੁੜ ਦਾ ਸੇਵਨ। ਜੇਕਰ ਤੁਸੀਂ ਭੁੰਨੇ ਹੋਏ ਛੋਲੇ ਅਤੇ ਗੁੜ ਇਹਨਾਂ ਦੋਨਾਂ ਇਕੱਠੀਆਂ ਚੀਜ਼ਾਂ ਨੂੰ ਖਾਂਦੇ ਹੋ ਤਾਂ ਤੁਹਾਡੇ ਗੋਡਿਆਂ ਵਿੱਚੋਂ ਆਵਾਜ਼ ਆਉਣੀ ਬੰਦ ਹੋ ਜਾਵੇਗੀ। ਇਸ ਖੁਰਾਕ ਨੂੰ ਖਾਣ ਨਾਲ ਸਰੀਰ ਅੰਦਰ ਜੋ ਕਾਰਬੋਹਾਈਡਰੇਟ, ਪ੍ਰੋਟੀਨ, ਕੈਲਸ਼ੀਅਮ, ਆਇਰਨ ਅਤੇ ਵਿਟਾਮਿਨਸ ਦੀ ਕਮੀ ਹੁੰਦੀ ਹੈ, ਉਹ ਵੀ ਇਸ ਖੁਰਾਕ ਨਾਲ ਪੂਰੀ ਹੋ ਜਾਂਦੀ ਹੈ। ਤੀਸਰੀ ਚੀਜ਼ ਜਿਸ ਦਾ ਤੁਸੀਂ ਸੇਵਨ ਕਰਨਾ ਹੈ ਉਹ ਹੈ ਦੁੱਧ ਦਾ ਸੇਵਨ। ਦੋਸਤੋ, ਤੁਸੀਂ ਇੱਕ ਗਿਲਾਸ ਰੋਜ਼ਾਨਾ ਦੁੱਧ ਦਾ ਸੇਵਨ ਜ਼ਰੂਰ ਕਰਨਾ ਹੈ। ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ, ਜੋੜਾਂ ਅੰਦਰ ਗਾੜ੍ਹਾ ਤਰਲ ਪਦਾਰਥ ਹੁੰਦਾ ਹੈ, ਉਸ ਦੀ ਕਮੀ ਦੇ ਕਾਰਨ ਜੋੜਾਂ ਵਿੱਚੋਂ ਆਵਾਜ਼ ਆਉਣ ਲੱਗਦੀ ਹੈ। ਜੇਕਰ ਤੁਸੀਂ ਰੋਜ਼ਾਨਾ ਦੁੱਧ ਪੀਓਗੇ ਤਾਂ ਇਸ ਗਾੜ੍ਹੇ ਤਰਲ ਪਦਾਰਥ ਦੀ ਕਮੀ ਜੋੜਾਂ ਅੰਦਰ ਕਦੇ ਵੀ ਨਹੀਂ ਹੋਵੇਗੀ। ਕੈਲਸ਼ੀਅਮ, ਪ੍ਰੋਟੀਨ ਦੀ ਕਮੀ ਵੀ ਪੂਰੀ ਹੋਵੇਗੀ। ਦੁੱਧ ਅੰਦਰ ਜੇਕਰ ਤੁਸੀਂ ਦੋ ਤੋਂ ਤਿੰਨ ਚੁਟਕੀਆਂ ਹਲਦੀ ਮਿਲਾ ਕੇ ਪੀਓਗੇ ਤਾਂ ਹੋਰ ਵੀ ਜ਼ਿਆਦਾ ਫਾਇਦੇ ਮਿਲਣਗੇ। ਇਸ ਨਾਲ ਦੁੱਧ ਤੋਂ ਮਿਲਣ ਵਾਲੇ ਫਾਇਦੇ ਦੁੱਗਣੇ ਹੋ ਜਾਣਗੇ। ਇਹ ਤਿੰਨੇ ਚੀਜ਼ਾਂ ਅਜਿਹੀਆਂ ਹਨ, ਜੇਕਰ ਤੁਸੀਂ ਇਹਨਾਂ ਨੂੰ ਆਪਣੀ ਖੁਰਾਕ ਵਿੱਚ ਸ਼ਾਮਿਲ ਕਰਦੇ ਹੋ ਤਾਂ ਪੂਰੀ ਤਰ੍ਹਾਂ ਹੀ ਜੋੜਾਂ ਵਿੱਚੋਂ, ਗੋਡਿਆਂ ਵਿੱਚੋਂ ਆਵਾਜ਼ ਆਉਣੀ ਬੰਦ ਹੋ ਜਾਵੇਗੀ। ਜੋੜਾਂ ਅੰਦਰ ਗਾੜ੍ਹੇ ਤਰਲ ਪਦਾਰਥ ਦੀ ਕਮੀ ਵੀ ਪੂਰੀ ਹੋ ਜਾਵੇਗੀ, ਜਿਸ ਨਾਲ ਜੋੜਾਂ ਦੇ ਦਰਦ ਦੀ ਸਮੱਸਿਆ, ਸੋਜ ਦੀ ਸਮੱਸਿਆ ਤੁਹਾਨੂੰ ਕਦੇ ਵੀ ਨਹੀਂ ਹੋਵੇਗੀ। ਸੋ ਦੋਸਤੋ, ਤੁਸੀਂ ਵੀ ਅੱਜ ਤੋਂ ਹੀ ਇਹਨਾਂ ਤਿੰਨੇ ਚੀਜ਼ਾਂ ਨੂੰ ਖਾਣਾ ਸ਼ੁਰੂ ਕਰੋ ਅਤੇ ਸਿਹਤਮੰਦ ਬਣੇ ਰਹੋ। ਇਹ ਸੀ ਸਾਡੀ ਅੱਜ ਦੀ ਜਾਣਕਾਰੀ। ਜੇ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਹੋਰ ਇਸੇ ਤਰ੍ਹਾਂ ਦੇ ਸੌਖੇ ਘਰੇਲੂ ਅਸਰਦਾਰ ਨੁਸਖੇ ਦੇਖਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ।